ਫਿਰ ਅੱਜ ਹੋ ਗਿਆ ਬਾਈਆਂ ਦਾ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਨਵੀਂ ਵੀਡੀਓ 'ਚ। ਟਰੈਕਟਰ ਬਾਈ ਫੋਰਡ 3600 ਤੇ ਲੈ ਕੇ ਚੱਲੇ ਆ ਬਾਈ ਨੇ।
ਇਹ ਤਾਂ ਬਾਪੂ ਨੂੰ ਵਧਾਈਆਂ ਦੇ ਦਈਏ, ਬਾਪੂ ਵਧਾਈਆਂ। ਵਾਹਿਗੁਰੂ।
ਆਹ ਅੰਕਲ ਨੇ ਲਿਆ, ਬਾਈ ਨੂੰ ਮਿਲੋ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇਹਨਾਂ ਨੇ ਲਿਆ ਜੀ ਟਰੈਕਟਰ, ਤੇ ਟਰੈਕਟਰ ਦਾ ਬਾਈ ਫੋਨਾਂ ਦੇ ਤਾਂ ਰਿਕਾਰਡੇ ਟੁੱਟ ਗਏ, ਬਹੁਤ ਫੋਨ ਆਏ ਬਾਈਆਂ ਦੇ।
ਭਾਈ ਟਰੈਕਟਰ ਹੈ ਬਾਪੂ ਨੇ ਲਿਆ, ਮੈਂ ਤਾਂ ਊਂ ਬੈਠ ਗਿਆ ਉੱਪਰ, ਮੈਂ ਤਾਂ ਮਿਸਤਰੀ ਆ, ਮੈਂ ਤਾਂ ਰੂਟਾਵੀਟਰ ਵੀ ਨਾਲ ਦੇਣ ਲੱਗਿਆ ਬਾਈ।
ਹਾਂ, ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ ਠੀਕ ਆ, ਠੀਕ ਆ, ਠੀਕ ਆ।
ਹਾਂ, ਮਾਂ ਦੇ ਦੀਆ ਨਾਲੇ ਨਹੀਂ ਇਹ ਕੱਲ ਨੂੰ ਹੁੰਦਾ ਫਿਰੂਗਾ,
ਰੋਟਾਵੇਟਰ ਵੀ ਨਾਲੇ ਦੇ ਦਾ ਬਾਈ, ਰੋਟਾਵੇਟਰ ਵੀ ਦੇ ਦਿਓ ਬਾਈ ਨੂੰ, ਕਰੋ ਸੌਦਾ ਸੌਦਾ।
ਹੋਰ ਕਿਆ ਨਾਲੇ ਦੇ ਦਿੰਦੇ, ਹੋਰ ਕਿਆ।
ਕਿਆ ਕਹਿੰਦੇ ਜੀ?
ਬਾਈ ਜੱਗੂ ਟਰੈਕਟਰ ਵਧੀਆ ਬਾਈ, ਮੇਰਾ ਬਹੁਤ ਮਨ ਪਸੰਦ ਟਰੈਕਟਰ, ਬਹੁਤ ਟੌਪ ਦਾ ਬਾਈ, ਸਾਫ ਹੈ ਨਾਲੇ ਐਨ।
ਨਹੀਂ, ਟਰੈਕਟਰ ਵਾਕਈ ਚੀਜ਼ ਹੈ ਜੀ, ਬਹੁਤ ਵਧੀਆ।
ਟਰੈਕਟਰ ਬਾਈ ਜਿਨ੍ਹਾਂ ਨੇ ਦੇਖਿਆ ਟਰੈਕਟਰ ਸਭ ਨੂੰ ਪਸੰਦ ਆਇਆ, ਇਹੋ ਜਿਹੀ ਗੱਲ ਨਹੀਂ। ਤੇ ਨਿਊਟਰ ਕਰ ਲਈ ਸੱਬੇ, ਸੱਬਾ ਵੀ ਹਟਦਾ ਨਹੀਂ, ਲਾਊਗਾ ਟਰਾਈ ਟਰੈਕਟਰ 'ਚ। ਹਾਂ ਬਾਈ ਦਾਣੇ ਗਿਣਦਾ ਇੰਜਨ ਟਰੈਕਟਰ ਦਾ ਐਨ ਪੂਰਾ। ਬਾਈ ਬਾਹਰੋਂ ਬਹੁਤ ਸਾਰੇ ਵੀਰਾਂ ਦੇ, ਕਈ ਸਾਰੇ ਬਾਈਆਂ ਦੇ ਫੋਨ ਆਏ, ਬਾਈ ਅਸੀਂ ਲੈਣਾ ਟਰੈਕਟਰ, ਅਸੀਂ ਲੈਣਾ। ਬਾਕੀ ਚਲੋ ਜਿਹਦੀ ਕਿਸਮਤ ਜਾਣਾ ਉੱਥੇ ਹੀ ਜਾਣਾ ਟਰੈਕਟਰ ਨੇ, ਠੀਕ ਨਹੀਂ ਜੀ। ਸੱਬਾ ਵੀ ਰੇਸਾਂ ਪੂਰੀਆਂ ਮਾਰਦਾ। ਹਾਂ ਸੱਬੇ ਮਾਰਦਾ ਦਾਣਾ ਚੀਜ਼।
ਭਾਈ ਦਾਣਾ ਚੀਜ਼ ਆ ਦਾਣਾ, ਸਾੜੇ ਲਿਆਏ ਨਾ 36 ਤੋਂ 30, ਕਿਆ ਚੀਜ਼ ਆ ਉਹ?
ਹਾਂ ਲੈ, ਉਹ ਨਹੀਂ ਨਹੀਂ, ਕਿਸੇ ਨੂੰ ਆਏ ਨਹੀਂ ਕਹੀਦਾ ਹੁੰਦਾ।
ਆਹ ਚੀਜ਼ ਆ ਜਿਹਨੂੰ ਕਹੀ ਦੀ ਨਾ।
ਅੱਛਾ ਹਾਂ, ਕੌਣ ਲੈ ਕੇ ਆਇਆ?
ਉਹ ਨਹੀਂ ਨਹੀਂ, ਸਾੜੇ ਲੈ ਕੇ ਆਏ ਨਾ, ਉਹ ਸਾੜੇ ਮੇਰੇ ਚਾਚੇ ਨੇ ਹੀ।
ਅੱਛਾ
36 ਤੋਂ 30, ਦੋ ਮਜਰਾ ਪਿੰਡ ਆ ਮੇਰਾ।
ਦੋ ਮਾਜਰਾ, ਠੀਕ ਹੈ ਜੀ।
ਹਾਂ, ਆਹ ਚੀਜ਼ ਚੀਜ਼ ਹੈ
ਲੋ ਜੀ ਬਾਈ, ਲੋ ਜੀ ਬਾਈ, ਬਾਪੂ ਲੈ ਚੱਲਿਆ ਟਰੈਕਟਰ।
ਤੂੰ ਬਾਕੀ ਭੈਣ ਚੋਦ ਟਰੈਕਟਰ ਦਾਣਾ ਦੇਖ ਕਿੱਥੇ ਲੈਂਦਾ ਤੇ ਇਹ
ਹੈ ਜੀ ਬਾਈ, ਇਹਦਾ ਬਹੁਤ ਦੂਰ ਤੇ ਲੈ ਤੇ ਟਰੈਕਟਰ ਸੱਬੇ।
ਭਾਈ, ਵਾਕਈ ਟਰੈਕਟਰ ਹੈ
ਲੋ ਜੀ ਮੁਬਾਰਕਾਂ ਬਾਈ ਬਾਪੂ ਨੂੰ, ਬਾਪੂ ਦੇ ਮੁੰਡੇ ਨੇ ਹੀ ਟਰੈਕਟਰ ਦੇਖਿਆ ਬਾਈ ਇਹ ਬਾਹਰੋਂ, ਦੁਬਈ ਆ ਮੁੰਡਾ, ਉਹਨੇ ਟਰੈਕਟਰ ਦੇਖਿਆ ਸੀਗਾ।
ਉਹਦਾ ਰੋਵੇ ਹਨਾ। ਚੀਜ਼ ਹੈ ਸਾਲੀ ਹੈ ਨਾ ਜੱਗੂ, ਵਾਕਈ ਦਾਣਾ ਉਹ ਦੇਖ ਲੈ।
ਬਾਪੂ ਨੇ ਖੱਲਤਾ ਪੂਰਾ ਉਰੀ ਤੇ ਹੋ ਹੈ ਸੱਬੇ।
ਹਾਂ ਵੀਰ,
ਬਾਪੂ ਨੇ ਉਰੇ ਇੱਥੇ ਤੇ ਭੰਬੀਰੀ ਬਣਾਤੀ।
ਦੇਖ ਲੈ ਬਾਪੂ ਦਾ ਖੁਸ਼ ਹੋਈ ਫਿਰਦਾ।
ਹੋਰ ਸੁਪਰ ਸੀਡਰ ਦਾ ਹੋਇਆ ਸੌਦਾ ਸੁਦਾ?
ਹਾਂ, ਆ ਦੇਣਾ ਇੱਕ ਤਿਆਰ ਕਰਿਆ ਪਿਆ।
ਬਾਕੀ ਸਾਈਆਂ ਆਈ ਜਾਂਦੀਆਂ ਹਨਾ।
ਹਾਂ ਹਾਂ, ਰੋਜ਼।
ਬਾਕੀ ਅਜੇ ਬਾਈ ਸੈਂਸ਼ਨ ਲੈਟਰ ਨਹੀਂ ਨਿਕਲੇ, ਜਦ ਤੱਕ ਸੈਂਸ਼ਨ ਲੈਟਰ ਨਹੀਂ ਨਿਕਲਦੇ ਫੇਰ ਜਾਣੇ ਆ ਇਹ ਨਾਲ ਦੀ ਨਾਲੇ।
ਹਾਂ, ਉਹੀ ਪੰਗਾ ਪਿਆ ਨਾ
ਹੋਰ ਬਾਈ ਕਿਆ ਪ੍ਰੋਸੀਜਰ ਹੈ ਸਬਸਿਡੀਆਂ ਦਾ ਜੀ?
ਵਧੀਆ, ਬਸ ਚੱਲੀ ਜਾਂਦਾ, ਹਜੇ ਨਿਕਲ ਨਹੀਂ ਲੱਗੇ ਸੈਕਸ਼ਨ ਲੈਣ।
ਅੱਛਾ ਜੀ, ਜਿੱਦਣ ਸੈਂਸ਼ਨ ਲੈਟਰ ਨਿਕਲੂਗੇ ਮਤਲਬ ਕਿ ਫੇਰ ਆਪਾਂ ਲੈ ਸਕਦੇ ਹਾਂ ਹਨਾ, ਫੇਰ ਮਤਲਬ ਕਿ 100% ਪੱਕਾ ਹੋ ਜਾਂਦਾ ਹਨਾ, ਵੀ ਪੈਸੇ ਆ ਜਾਣੇ ਖਾਤੇ 'ਚ।
ਫੇਰ ਲੈਣ ਦਾ ਫਾਇਦਾ, ਫੇਰ ਪੱਕਾ। ਹਾਂ, ਫੇਰ ਕੋਈ, ਹਾਂ ਫੇਰ
ਠੀਕ ਹੈ ਜੀ।
ਤੇ ਬਾਕੀ ਉੱਦਾਂ ਆਪਣੇ ਕੋਲ ਸਾਈਆਂ ਤਾਂ ਕਾਫੀਆਂ ਦੀ ਆ ਗਈਆਂ।
ਹਾਂ, ਬੁਕਿੰਗਾਂ ਕਾਫੀ ਹੋ ਗਈਆਂ, ਤਕਰੀਬਨ ਬੁੱਕੇ ਨੇ ਸਾਰੇ ਹੀ।
ਠੀਕ ਆ, ਠੀਕ ਆ ਜੀ। ਬਾਕੀ ਬਾਈ ਅੱਜ ਮੋਹਾਲੀ ਦੀ ਵੀ ਲਿਸਟ ਆ, ਮੈਂ ਤੁਹਾਨੂੰ ਇੱਕ ਵਾਰ ਦਿਖਾ ਵੀ ਦਿੰਦਾ, ਜਿਨ੍ਹਾਂ ਨੇ ਦੇਖਣੇ ਨਾਂ ਦੇਖ ਸਕਦੇ ਆ ਆਪਣੇ ਮੋਹਾਲੀ ਵਾਲੇ। ਠੀਕ ਹੈ ਜੀ, ਜਿਹੜੇ ਵੀ ਬੰਦੇ ਦੇ ਨਾਂ ਨਿਕਲੇ ਹੋਏ ਨੇ। ਬਾਕੀ ਬਾਈ ਸ਼ਕਤੀਮਾਨ ਦੇ 7 ਤੇ 8 ਫੁੱਟ ਆ ਬਾਈ, ਇਹਦਾ 9 ਫੁੱਟਾ ਦਾ ਵੀ ਤਾਂ ਨਹੀਂ ਆਉਂਦਾ ਆਪਣੇ ਕੋਲ
ਨਹੀਂ, ਸੁਪਰ ਸੀਡਰ ਨਹੀਂ ਆਉਂਦਾ 9 ਫੁੱਟ ਤੇ, ਰੂਟਾਵੇਟਰ ਹੈਗਾ 9 10
ਉਹ ਜੱਗੂ ਤੈਨੂੰ
ਅੱਛਾ,
11 12।
ਹਾਸੀ ਵਾਲੀ ਗੱਲ ਦੱਸਦਾ ਇੱਕ ਮਜ਼ਾਕ ਵਾਲੀ।
10 10 ਬਾਈ।
ਬੰਦੇ ਦਾ ਸਬਸਿਡੀ ਭਰੀ ਵੀ ਕਹਿੰਦਾ 10 ਪੂੜਾ ਦੇ ਮੈਨੂੰ।
ਹਾਂ,
ਹੁਣ 10 ਪੂੜਾ ਮੈਂ ਦੱਸ ਕਿੱਥੇ ਤੇ ਬਣਾ ਦੇਵਾਂ?
ਅੱਛਾ, ਹਾਂ,
ਫੁੱਟ ਹੋਰ ਬਣਾ ਕੇ ਲਾ ਦਿੰਦਾ।
ਅੱਛਾ, ਉਹੀ ਗੱਲ ਆ,
ਹੋ ਦੱਸ ਹੈ ਵੀ ਵੱਢ ਕੇ ਲਾ ਦੇਣਾ ਬਾਈ, ਮੈਂ 10 ਪੂੜਾ ਬਣਾ
ਜਾਣੀ ਸ਼ਕਤੀਮਾਨ ਦਾ 7 ਤੇ 8 ਚ ਆਉਂਦਾ।
7-8 ਫੁੱਟ ਆਉਂਦਾ। ਠੀਕ ਆ।
ਹਾਂ ਜੀ,
9 ਤੱਕ 8 9 ਹੁੰਦੇ।
ਤੇ ਬਾਕੀ ਬਾਈ ਜਿਹੜੇ ਮੋਹਾਲੀ ਵਾਲਿਆਂ ਦੇ, ਰੋਪੜ ਵਾਲੇ ਤੋਂ ਮੈਂ ਦੱਸੀ ਤੀ ਲਿਸਟ, ਇੱਕ ਵਾਰ ਤੁਹਾਨੂੰ ਮੋਹਾਲੀ ਵਾਲਿਆਂ ਦੀ ਲਿਸਟ ਦਿਖਾ ਦਿੰਦੇ ਹਾਂ, ਕਿਸੇ ਨੇ ਨਾਂ ਦੇਖਣੇ ਆਪਣੇ ਦੇਖ ਲਿਓ। ਆ ਲਓ ਜੀ, ਇਹਨੂੰ ਜ਼ੂਮ ਕਰਕੇ ਦੇਖ ਲਿਓ ਚੰਗੀ ਤਰ੍ਹਾਂ। ਆਹ ਬੰਦਿਆਂ ਦੇ ਨਾਮ ਆਏ ਹੋਏ ਦੇਖੋ ਜੀ ਸਾਰੇ ਜੀ। ਇਹ ਸਾਡੇ ਮੋਹਾਲੀ ਜ਼ਿਲ੍ਹੇ ਦੀ ਲਿਸਟ ਹੈ ਬਾਈ। ਠੀਕ ਹੈ ਜੀ, ਮੋਹਾਲੀ ਜ਼ਿਲ੍ਹੇ ਦੀ। ਇਹਨੂੰ ਚੰਗੀ ਤਰ੍ਹਾਂ ਜ਼ੂਮ ਕਰਕੇ ਦੇਖ ਲਿਓ, ਜਿਹਦਾ ਵੀ ਨਾਮ ਹੋਇਆ ਲਿਸਟ 'ਚ ਆਪਣਾ ਦੇਖ ਸਕਦਾ। ਵੈਸੇ ਤਾਂ ਬਾਈ ਪਤਾ ਲੱਗ ਜਾਂਦਾ, ਫੋਨ ਆਉਣ ਲੱਗ ਜਾਂਦੇ ਆਟੋਮੈਟਿਕ ਡੀਲਰਾਂ ਦੇ। ਆ ਸਾਰੇ ਬੰਦਿਆਂ ਦੇ ਨਾਮ ਲਿਸਟ 'ਚ ਆ ਦੇਖੋ, ਨਛੱਤਰ ਸਿੰਘ, ਗਿਆਨ ਸਿੰਘ। ਲਓ ਜੀ, ਠੀਕ ਹੈ ਜੀ। ਇੱਕ ਪੇਜ ਹੋਰ ਹੈ ਜੀ। ਇਹ ਵੀਰਾਂ ਦਾ ਨਾਮ ਆਇਆ ਹੋਇਆ ਲਿਸਟ ਦੇ ਵਿੱਚ ਬਾਈ, ਆਪਣਾ ਚੈੱਕ ਕਰਕੇ ਲੈ ਲਿਓ। ਬਾਕੀ ਰੋਪੜ ਦੀ ਤੁਹਾਨੂੰ ਮੈਂ ਲਿਸਟ ਤੁਹਾਨੂੰ ਪਹਿਲਾਂ ਦਿਖਾਈ ਹੈ ਜੀ। ਤੇ ਬਾਕੀ ਇਹਦਾ ਜਿੱਦਣ ਤੁਹਾਨੂੰ ਦੱਸਿਆ ਵੀ ਬਾਈ ਨੇ ਸੈਂਸ਼ਨ ਲੈਟਰ ਨਿਕਲ ਗਿਆ, ਤੁਸੀਂ ਕੋਈ ਵੀ ਲੈਣਾ ਕਿਸੇ ਵੀ ਕੰਪਨੀ ਦਾ ਬਾਈ ਆਪਣੇ ਲੋਕਲ ਡੀਲਰ ਤੋਂ ਲੈ ਸਕਦੇ ਆ ਜੀ। ਹੈਲੋ ਬਾਈ, ਬਾਈ ਨਾਲ ਕੋਲ ਇੱਕ ਹੋਰ ਆਈਟਮ ਆ ਗਈ ਅੱਜ ਨਵੇਂ, ਜਮਾਂ ਹੀ ਬ੍ਰਾਂਡ ਨਿਊ। ਬਾਈ ਜੀ ਕਿਆ ਕਹਿੰਦੇ ਇਹਨੂੰ ਆਪਾਂ?
ਇਹ ਬਾਈ ਇਹਨੂੰ ਬ੍ਰੌਡਕਾਸਟ ਕਹਿ ਦਿੰਦੇ ਆ।
ਬਰੋਡਕਾਸਟਰ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ,
ਤੇ ਇਹਦੇ ਨਾਲ ਤੁਸੀਂ ਖਾਦ ਦਾ ਛਿੱਟਾ ਮਾਰ ਲਓ, ਬੀਜ ਮਾਰ ਲਓ ਛਿੱਟਾ,
ਮਤਲਬ ਕਿ ਜਿਹੜੀ ਵੀ ਦਾਣੇਦਾਰ ਚੀਜ਼ ਆ, ਹਨਾ ਜੀ।
ਕੋਈ ਵੀ ਚੀਜ਼
ਠੀਕ ਆ।
ਜ਼ਿਆਦਾ ਇਹਨੂੰ ਜ਼ਿਮੀਂਦਾਰ ਆਲੂਆਂ ਲਈ ਵਰਤਦਾ, ਆਲੂਆਂ 'ਚ ਖਾਦ ਬਹੁਤ ਜ਼ਿਆਦਾ ਪਾਉਂਦਾ।
ਆਓ ਜਿੱਥੇ ਆਪਾਂ ਨੇ ਵੱਧ ਰੇਹ ਪਾਉਣਾ ਜੀ।
ਹਾਂ, ਫਿਰ ਉੱਥੇ ਉਹਦੇ ਨਾਲ।
ਮੈਂ ਦੇਖਿਆ ਲੋਕ ਬਾਈ ਛੋਟੇ ਟਰੈਕਟਰ ਮਗਰ ਪਾ ਕੇ ਜੀਰੀ 'ਚ ਵੀ ਬਹੁਤ ਪਾਉਂਦੇ ਇਹਨੂੰ, ਹਨਾ ਜੀ।
ਹਾਂ, ਹੁਣ ਤਾਂ ਬਾਈ ਬਹੁਤ ਇਹਦੀ ਵਰਤੋਂ, ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ।
ਠੀਕ ਹੈ ਜੀ,
ਵਧੀਆ ਚੀਜ਼ ਆ, ਛਿੱਟਾ ਇੱਕ ਸਾਰ ਮਾਰਦੀ ਆ, ਬਹੁਤ ਵਧੀਆ।
ਬਰਾਬਰ ਪਾਉਂਦੀ ਹੈ। ਠੀਕ ਹੈ ਜੀ। ਆ ਇਹਦੀ ਸੈਟਿੰਗ ਹੈ ਨਾ ਜੀ।
ਰੇਂਜ ਇਹਦੀ ਹੈ ਸੈਟਿੰਗ ਵਾਲਾ ਨਹੀਂ, ਇਹ ਤਾਂ ਬੰਦ ਤੇ ਉਹੀ ਕਰਨ ਵਾਲਾ।
ਠੀਕ, ਬੰਦ ਕਰਨੇ ਵਾਲਾ।
ਹਾਂ, ਜੇ ਆਪਾਂ ਮੰਨ ਲਓ ਟਰੈਕਟਰ ਰੋਕ ਲਿਆ ਤਾਂ ਇੱਥੋਂ ਬੰਦ ਕਰ ਲਓ।
ਠੀਕ ਹੈ ਜੀ, ਇੱਥੋਂ ਬੰਦ ਹੋ ਜਾਣਾ।
ਮੀਟਰ ਇਹਦਾ ਮਗਰ ਆ ਸੈਟਿੰਗ ਵਾਲਾ।
ਅੱਛਾ, ਪਿੱਛੇ ਮੀਟਰ ਲੱਗਿਆ ਵਾ।
ਆ ਇਹਦਾ ਮੀਟਰ ਆ ਮਗਰ ਵਾਲਾ।
ਅੱਛਾ ਜੀ, ਆਹ ਮੀਟਰ ਆ ਵੱਧ ਕਰਨਾ।
ਹਾਂ, ਇਹ ਮੀਟਰ ਆ, ਇੱਕ ਪੁਆਇੰਟ ਤੇ ਜਾਣੀ 20 ਕਿਲੋ ਦਾ ਹੁੰਦਾ ਇਹਦਾ।
ਅੱਛਾ ਜੀ,
ਹਾਂ, ਇਹ ਇੱਧਰਲੀ ਜਿਹੜੀ ਆਹ ਪੁਆਇੰਟ ਆ, ਉਹ ਸਾਈਡ ਬੰਦ ਹੋ ਜਾਂਦਾ। ਜੇ ਮੰਨ ਲਓ ਆਪਾਂ ਬੱਟ ਦੇ ਨਾਲ ਚਲੇ ਗਿਆ, ਸਾਈਡ ਬੰਦ ਕਰਨੀ ਆ ਤਾਂ ਉੱਥੋਂ ਸਾਈਡ ਬੰਦ ਹੋ ਜੂ।
ਠੀਕ ਹੈ ਜੀ, ਠੀਕ ਹੈ ਜੀ, ਉੱਥੋਂ ਸਾਈਡ। ਠੀਕ ਹੈ ਜੀ,
ਉਹ ਜਿਹੜਾ ਇੱਧਰ ਪੀਲੇ ਪੀਲੇ ਜਿਹੇ।
ਠੀਕ ਹੈ ਜੀ।
ਮੰਨ ਕੇ ਚਲੋ ਇੱਧਰ ਤੇ ਇੱਧਰ।
ਵਿੱਚ ਬਾਈ ਜਾਲੀ ਦਿੱਤੀ ਹੋਈ ਆ ਆਹ, ਵੀ ਜਿੱਦਾਂ ਕੋਈ ਡਲਾ ਡੋਲਾ ਨਾ ਵਿੱਚ ਜਾਵੇ, ਹਨਾ।
ਹਾਂ ਵੀ
ਤੇ ਬਾਕੀ ਉਹ ਫਿਰਕੀ ਜੀ ਘੁੰਮਦੀ ਆ ਤੇ ਉਹਦੇ ਵਿੱਚ ਜਿੱਦਾਂ ਜਗ੍ਹਾ ਬਣਦੀ ਆ ਐਂ ਫਿਰ ਜ਼ੋਰ ਨਾਲ ਪ੍ਰੈਸ਼ਰ ਨਾਲ ਦਾਣੇ ਮਾਰੀ ਜਾਂਦੀ ਬਾਈ। ਬਾਕੀ ਉਹ ਅੰਦਰ ਸ਼ੀਸ਼ਾ ਲਾਇਆ ਵਾ ਖਾਦ ਦੇਖਣ ਨੂੰ, ਹਨਾ ਬਾਈ?
ਹਾਂ, ਉਹ ਖਾਦ ਦੇਖਣ ਨੂੰ ਆਹ ਨਟ ਖੋਲ ਕੇ ਪਤਾ ਲੱਗ।
ਖਾਦ ਦੇਖਣ ਵਾਸਤੇ ਆ ਬਾਈ, ਵੀ ਡਰਾਈਵਰ ਨੂੰ ਖਾਦ ਦਿਖੀ ਜਾਵੇ, ਹਨਾ।
ਹਾਂ ਜੀ ਹਾਂ।
ਉਹ ਦੇਖੋ ਬਾਈ, ਇੱਧਰੋਂ ਆਪਾਂ ਐਨ ਦੇਖ ਰਹੇ ਹਾਂ।
ਬਾਈ ਬਹੁਤ ਜ਼ਿਮੀਂਦਾਰ ਲੈ ਕੇ ਜਾਂਦਾ ਇਹਨੂੰ, ਬਹੁਤ ਜਾਣੀ ਮਤਲਬ ਚੀਜ਼ ਵੀ ਬਹੁਤ ਵਧੀਆ ਹੈ।
ਠੀਕ ਹੈ ਜੀ। ਕਿੰਨਾ ਕੁ ਪ੍ਰਾਈਸ ਆ ਬਾਈ ਇਹਦਾ? ਇਹਦਾ ਪ੍ਰਾਈਸ ਕਿੰਨਾ ਕੁ ਹੈ?
ਇਹਦਾ ਪ੍ਰਾਈਜ਼ ਹੈਗਾ 55,000।
55,000। ਠੀਕ ਆ ਬਾਈ, 55,000 ਰੁਪਏ ਰੇਟ ਆ ਬਾਈ ਇਹਦਾ। ਠੀਕ ਹੈ ਜੀ। ਬਾਕੀ ਬਾਈ ਇਹਦੇ ਵੀ ਸਬਸਿਡੀ ਵਗੈਰਾ ਆਉਂਦੀ ਆ?
ਸਬਸਿਡੀ ਹਾਂ ਆਉਂਦੀ ਹੈ ਇਹਦੇ ਉੱਤੇ ਵੀ ਸਬਸਿਡੀ।
ਅੱਛਾ, ਠੀਕ ਆ,
ਪਿਛਲੇ ਸਾਲ ਤਾਂ ਜ਼ਿਮੀਂਦਾਰਾਂ ਨੇ ਲਏ ਸੀਗੇ ਸਬਸਿਡੀ।
ਠੀਕ ਹੈ ਜੀ। ਤੇ
ਬਾਈ ਕਿੰਨੇ ਕੁ ਪੈਂਦੇ ਹੋ ਗਏ ਕੱਟੇ?
ਇਹਦੇ ਵਿੱਚ ਵੀਰੇ 400 ਕਿਲੋ
400 ਕਿਲੋ ਮਤਲਬ ਮੰਨ ਕੇ ਚੱਲ 8 ਕੱਟੇ,
8 ਗੱਟੇ ਸਮਝ ਲਓ,
8 ਕੱਟੇ
8 ਕੱਟੇ ਮੋਟਾ ਹਿਸਾਬ।
8 ਗੱਟੇ ਪੈ ਜਾਂਦੇ ਆ ਆਪਣੇ। ਇੰਨੇ ਦਾ ਪਹਿਲੀ ਗੱਲ ਕੋਈ ਪਾਉਂਦਾ ਵੀ ਨਹੀਂ ਯਾਰ, ਅਗਲਾ ਉਹੀ ਵੱਧ ਤੋਂ ਵੱਧ 2-4 ਗੱਟੇ ਹੀ ਪਾਉਂਦਾ, ਹੱਦ 5 ਪਾ ਲੂਗਾ।
ਹਾਂ, ਤਿੰਨ ਚਾਰ ਪਾਤੇ ਵਾ ਚਾਰ।
ਠੀਕ ਨੇ।
ਜਾਣੀ ਬਹੁਤ ਵਧੀਆ ਮਸ਼ੀਨ ਆ, ਮਤਲਬ ਸਮਾਨ ਸਾਰਾ ਸਪੇਅਰ ਪਾਰਟ ਮਿਲਦਾ,
ਬਾਕੀ ਬਾਈ ਸ਼ਕਤੀਮਾਨ ਦੇ ਪ੍ਰੋਡਕਟ ਤੁਹਾਨੂੰ ਅੱਗੇ ਵੀ ਦੱਸਿਆ ਹੋਇਆ ਆਪਾਂ ਨੇ ਵੀ ਸਾਰੇ ਪੱਖ ਨੂੰ ਠੀਕ ਆ। ਥੋੜ੍ਹੇ ਜਿਹਾ ਆਪਾਂ ਅੱਗੇ ਵੀ ਦੱਸਦੇ ਆ ਵੀ ਕਈ ਬਾਈ ਕਹਿ ਦਿੰਦੇ ਆ ਬਾਈ ਵੀ ਥੋੜ੍ਹੇ ਰੇਟ ਥੋੜ੍ਹੇ ਜਿਹੇ ਵੱਧ ਆ ਦੂਆਂ ਨਾਲੋਂ, ਪਰ ਕੁਆਲਿਟੀ ਦਾ ਫਰਕ ਹੈਗਾ ਬਾਈ।
ਕੁਆਲਿਟੀ ਦਾ ਫਰਕ।
ਠੀਕ ਹੈ, ਪਰ ਆਪਾਂ ਕਿਸੇ ਹੋਰ ਪ੍ਰੋਡਕਟ ਨੂੰ ਮਾੜਾ ਵੀ ਨਹੀਂ ਕਹਿੰਦੇ ਹੈਗੇ, ਤੇ ਪਰ ਕੁਆਲਿਟੀ ਜ਼ਰੂਰ ਚੈੱਕ ਕਰਿਆ ਕਰੋ ਬਾਈ ਚੀਜ਼ ਦੀ।
ਹਾਂਜੀ ਹਾਂ, ਸਹੀ ਗੱਲ
ਠੀਕ ਨਹੀਂ ਜੀ? ਨਹੀਂ ਕਿ ਜਿੰਨੇ ਵੀ ਬਾਈ ਇਹਨਾਂ ਤੋਂ ਲੈ ਕੇ ਜਾਂਦੇ ਆ ਪ੍ਰੋਡਕਟ ਔਰ ਇੰਪਲੀਮੈਂਟ, ਠੀਕ ਹੈ ਜੀ।
ਬਾਈ, ਲਾਂਭੇ ਵਾਲਾ ਕੰਮ ਨਹੀਂ ਹੈਗਾ।
ਯਾਨੀ ਕਿ ਅੱਜ ਤੱਕ ਮੈਂ ਬਾਈ ਉਰੇ ਮੇਰੇ ਹਿਸਾਬ ਨਾਲ ਮੈਨੂੰ ਹੋ ਗਏ 3 ਸਾਲ ਤੁਹਾਡੇ ਕੋਲ ਰਹਿੰਦੇ ਨੂੰ, ਯਾਨੀ ਕਿ ਅੱਜ ਤੱਕ ਮੈਂ ਤੁਹਾਡੇ ਨਾਲ ਕੋਈ ਬੰਦਾ ਉੱਥੇ ਆ ਕੇ ਲੜਦਾ ਝਗੜਦਾ ਨਹੀਂ ਦੇਖਿਆ ਵੀ ਹਾਂ ਬਾਈ ਸਾਡਾ ਖਰਾਬ ਹੋ ਗਿਆ, ਆਹ ਹੋ ਗਿਆ।
ਹਾਂ, ਸਹੀ ਗੱਲ ਹੈ। ਨਹੀਂ ਨਹੀਂ, ਇਹ ਗੱਲ ਦੀ ਸਿਫਤ ਹੈ
ਠੀਕ ਹੈ ਜੀ। ਹਾਂ, ਤੇ
ਬਾਈ, ਕੋਈ ਪ੍ਰੋਬਲਮ ਚੀਜ਼ ਆਉਂਦੀ ਹੋ ਨਹੀਂ ਜਿਹੜੀ ਚੀਜ਼ ਆਪਾਂ ਦੇ ਦਈਏ।
ਬਿਲਕੁਲ ਬਿਲਕੁਲ ਬਾਈ, ਆਇਆ ਬਾਈ ਜਿਹੜੀ ਚੀਜ਼ ਤੇ ਥੋੜ੍ਹਾ ਜਿਹਾ ਵੀ ਕੁਆਲਿਟੀ ਦਾ ਫਰਕ ਉਹਦਾ ਥੋੜ੍ਹਾ ਜਿਹਾ 5-10 ਹਜ਼ਾਰ ਦਾ ਰੇਟ ਦਾ ਫਰਕ ਹੁੰਦਾ ਹੀ ਆ।
ਰੇਟ ਦਾ ਹੁੰਦਾ, ਬਾਕੀ ਭਰੋਸਾ ਯਾਰ ਇੰਪਲੀਮੈਂਟਾਂ ਦੇ ਇਹਨਾਂ ਤੇ ਵੇਚ ਕੇ ਜਾਣਾ।
ਠੀਕ ਹੈ ਜੀ। ਬਾਈ ਕਹਿੰਦਾ ਯਾਰ ਸਾਨੂੰ ਇੰਨੀ ਵੀ ਤਸੱਲੀ ਆ ਦੇ ਕੇ ਵੀ ਸਾਨੂੰ ਆਪ ਨੂੰ ਨੀਚੋਂ ਆ ਵੀ ਕੱਲ੍ਹ ਨੂੰ ਅੱਜ ਦਾ ਵੀ ਕੱਲ੍ਹ ਨੂੰ ਮਗਰ ਭੱਜਣ ਦੀ ਲੋੜ ਨਹੀਂ ਹੈਗੀ।
ਹਾਂ, ਮਗਰ ਭੱਜਣ ਦੀ ਲੋੜ ਨਹੀਂ।
ਹਾਂ, ਬਿਲਕੁਲ ਉਹੀ ਗੱਲ ਆ ਬਾਈ।
ਫੀਲਡ 'ਚ ਜਾਣ ਦੀ ਲੋੜ ਨਹੀਂ ਮਗਰ।
ਤੇ ਬਾਕੀ ਬਾਈ ਜਿਨ੍ਹਾਂ ਨੇ ਆਪਾਂ ਨੇ ਪਹਿਲਾਂ ਵੀ ਦੱਸਿਆ, ਜਿਨ੍ਹਾਂ ਦੀ ਵੀ ਸਬਸਿਡੀਆਂ ਨਿਕਲ ਗਈਆਂ ਨਾ, ਤੇ ਉਹ ਆਪਣਾ ਜਿੱਦਾਂ ਹੁਣ ਬਹੁਤ ਸਾਰੇ ਡੀਲਰ ਵੀਰ ਆਪਣੇ ਫੋਨ ਕਰਦੇ ਨੇ ਬਾਈ ਲੈ ਲਓ, ਆ ਜਾਓ। ਹਰੇਕ ਡੀਲਰ ਜਾਣੀ ਕਿ ਲਿਸਟ ਸਾਰਿਆਂ ਕੋਲ ਹੁੰਦੀ ਆ ਬਾਈ, ਡੀਲਰਾਂ ਕੋਲ ਫੋਨ ਕਰੀ ਜਾਂਦੇ ਬਾਈ ਸਾਤੋਂ ਲੈ ਲਓ। ਤੇ ਤੁਸੀਂ ਆਪਣਾ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਜਿਹੜਾ ਤੁਹਾਡੇ ਲੋਕਲ ਕਿਸੇ ਨੇ ਲਿਆ ਤੁਹਾਨੂੰ ਚੰਗਾ ਲੱਗਦਾ, ਜਿਹੜਾ ਮਰਜ਼ੀ ਲੈ ਸਕਦੇ ਆ। ਜਾਣੀ ਕਿ ਤੁਸੀਂ ਐਂ ਨਹੀਂ ਜਿੱਥੋਂ ਸਬਸਿਡੀ ਭਰੀ ਵੀ ਉੱਥੋਂ ਹੀ ਲੈਣਾ। ਕਈਆਂ ਨੇ ਸਬਸਿਡੀ ਉਰੇ ਮੇਰੇ ਕੋਲ ਭਰਾਈਆਂ ਹੋਈਆਂ, ਉਹ ਬਾਈ ਇੱਕ ਫੋਨ ਉਹਨੂੰ ਆਏ ਵੀ ਕਿਤੇ ਐਂ ਨਾ ਚਾਹੀਦਾ ਵੀ ਇੱਥੋਂ ਬਾਈ ਕੋਈ ਚੱਕਰ ਨਹੀਂ, ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਆ। ਇਹਦੇ ਵਿੱਚ ਤੁਹਾਡੇ ਨਾਲ ਕੋਈ ਉਹ ਨਹੀਂ ਹੈਗਾ ਜੀ। ਠੀਕ ਹੈ ਜੀ। ਲੋ ਤੇ ਬਾਕੀ ਬਾਈ ਪੁਰਾਣੇ ਟਰੈਕਟਰ ਖੜੇ ਆ ਆਪਣੇ ਕੋਲ, ਇੱਕ ਦੋ ਟਰੈਕਟਰ ਨਵੇਂ ਵੀ ਆਏ, ਆਪਾਂ ਕੱਲ੍ਹ ਨੂੰ ਬਣਾ ਕੇ ਅਲੱਗ ਤੇ ਵਲੋਗ ਪਾਉਂਗੇ ਬਾਈ। ਜੋਤ ਬਾਈ ਲੱਗ ਗਿਆ ਟਰੈਕਟਰ ਸਾਡੇ ਅੰਦਰ ਆਉਣ ਉਹਦੇ
ਬੈਲਟ ਬੈਲਟ ਚੱਕ ਲਿਆ ਹੈਗੀ ਆ।
ਉਹਦੇ।
ਬਾਈ ਸੋਨਾਲੀਕਾ ਵਾਲਿਆਂ ਵੱਲ ਵੀ ਹੋ ਗਈਆਂ ਵਧਾਈਆਂ, ਹਾਰ ਪਾਤਾ ਟਰੈਕਟਰ ਨੂੰ ਇਹਨਾਂ ਨੇ ਬਾਈ। ਠੀਕ ਹੈ ਜੀ, ਵਧੀਆ ਬਾਈ। ਆਫ ਸੀਜ਼ਨ ਹੈ, ਟਰੈਕਟਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਨਵਾਂ ਟਰੈਕਟਰ ਘੱਟੇ ਵਿਕ ਰਿਹਾ। ਜੌਂਡੀਅਰ ਵਾਲਿਆਂ ਦੇ ਵੀ ਇਸ ਮਹੀਨੇ ਇੱਕੋ ਟਰੈਕਟਰ ਵਿਕਿਆ। ਬਾਕੀ ਇਹਨਾਂ ਦਿਨਾਂ 'ਚ ਬਾਈ ਜ਼ਿਮੀਂਦਾਰ ਨੂੰ ਲੋੜ ਵੀ ਨਹੀਂ ਹੈ ਟਰੈਕਟਰ ਦੀ, ਹਨਾ ਜੀ। ਜਦੋਂ ਕਿਸੇ ਨੂੰ ਵੀ ਲੋੜ ਹੁੰਦੀ ਅਗਲਾ ਟਰੈਕਟਰ ਜਦੇ ਲੈਂਦਾ। ਬਾਕੀ ਚੱਲੀਏ ਘਰ ਨੂੰ ਬਾਈ।
ਚੱਲ ਸ਼ੇਰਾ, ਉਹ ਸ਼ੇਰਾ
ਬਾਈ ਉਹ ਲਿਖਾ ਬੁਲਟ ਤੇ, ਜੱਟ ਬੁਲਟ ਤੇ, ਬੁਲਟ 100 ਤੇ।
ਕਿਆ ਮੁੜ ਕੇ ਹੋ ਜੱਟ ਐਂਬੂਲੈਂਸ ਤੇ, ਐਂਬੂਲੈਂਸ 120 ਤੇ। ਆਹੋ,
ਗੱਲ ਸਹੀ ਆ ਬਾਈ। ਨਾ ਇੱਥੇ ਲਿਖਾ ਦੇ ਉਹਨੇ ਉਹ ਬਾਈ।
ਤੇ ਲਾਉਣਾ ਯਾਰ ਸਟਿੱਕਰ ਕੋਈ
ਯਾਰ ਇੱਕ ਬਾਈ ਆਪਾਂ ਨੂੰ ਨਾ ਬੁਲਟ ਪੁੱਛਦਾ, ਉਹਨੂੰ ਬੁਲਟ ਦਵਾਉਣਾ ਯਾਰ।
ਬੋਲਟ।
ਹਾਂ, ਜੇ ਕੋਈ ਹੋਇਆ ਦੱਸੀ।
ਬੋਲਟ
ਹੋ
ਗੁਰਮੁਖ ਨੇ ਪਾਇਆ ਵਾ ਆਪਣੇ ਪਿੰਡ ਵਾਲੇ ਨੇ ਫੋਰ Sale, ਗੁਰਮੁਖ ਨੇ
ਹੋ ਕਿਨੇ? ਅੱਛਾ, ਬੁਲਟ ਦਵਾਉਣਾ ਯਾਰ।
ਸਟੋਰੀ ਪਾਈ ਵੀ ਸੀ।
ਵੀਰ ਨੇ ਮੈਨੂੰ ਕਈ ਵਾਰ ਫੋਨ ਕਰਿਆ, ਕਹਿੰਦਾ ਬਾਈ ਕੋਈ ਵਧੀਆ ਬੁਲਟ। ਮੈਂ ਕਿਹਾ ਬਾਈ ਬੁਲਟ ਵਾਲੇ ਸਾਡੇ ਕੋਲ ਕੰਮ ਤਾਂ ਹੈ ਨਹੀਂ, ਵੀ ਆਪਾਂ ਕਿਸੇ ਨੂੰ ਕਹਿ ਦਾਂਗੇ ਹਨਾ ਜੇ ਹੋਇਆ ਕੋਈ।
ਪੁੱਛ ਲਾਂਗੇ ਕਿਸੇ ਨੂੰ।
ਚੱਲ ਨਿਗਾਹ ਰੱਖੀ ਬਾਈ। ਬਾਕੀ ਤੇ ਕਰਦੇ ਹਾਂ ਵੀਡੀਓ ਨੂੰ ਖਤਮ। ਜੇ ਕਿਸੇ ਵੀਰ ਨੇ ਬਾਈ ਕੋਈ ਵੀ ਪੁਰਾਣਾ ਲੋਹਾ, ਟਰੈਕਟਰ, ਟਰਾਲੀ ਕੁਛ ਵੀ ਵੇਚਣਾ ਖਰੀਦਣਾ ਹੁੰਦਾ, ਹਾਂ, ਤਾਂ ਦੱਸਿਆ ਕਰੋ ਬਾਈ ਜ਼ਰੂਰ।
ਮੱਝ ਕਟਾ ਝੋਟੀ ਵੇਚ ਲਓ ਵੀਰ, ਹਨਾ।
ਉਹ ਸਾਡਾ ਦੂਆ ਬੰਦਾ ਵੀ ਚੱਲਿਆ ਬਾਈ ਘਰ ਨੂੰ, ਫੋਰਮੈਨ ਸਾਹਿਬ।
ਫੋਰਮੈਨ, ਫੋਰਮੈਨ ਸੇ ਹੈਲੋ।
ਬਾਕੀ ਵੀਰੇ ਅੱਜ ਦੇ ਬਲੌਗ 'ਚ ਇੰਨਾ ਹੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਆ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ।
ਇਹ ਮੈਨੂੰ।